ਸਕੂਲ ਤੇ ਤੁਹਾਡਾ, ਪਰ ਤੁਹਾਡੀ ਡਿਊਟੀ ਨਹੀਂ ਨਾ, ਤੁਸੀਂ ਸਰਵ ਨਾ ਨਾ ਕਰੋ।
ਨਹੀਂ, ਉਹ ਬਹਿਰੇ ਲਾਏ ਨਾਲ।
ਮੈਡਮ, ਬੱਚਿਆਂ ਨੂੰ ਕੱਲ੍ਹ ਹੀ ਲਾਇਆ ਹੋਇਆ ਜੀ ਤੁਸੀਂ।
ਦੋ ਬਹਿਰੇ ਲੱਗੇ ਆ।
ਫਿਰ ਆ ਬੱਚੇ ਵੇਖੋ ਸਰਵ ਕਰਨ ਤੇ ਲੱਗੇ ਹੋਏ ਆ, ਚੰਗੀ ਗੱਲ ਨਹੀਂ ਨਾ ਹੈਗੀ ਇਹ। ਆਹ ਸਰਕਾਰੀ ਸਕੂਲ ਆ ਜੀ ਤੇ ਵੇਟਰਾਂ ਦੀ ਜਗ੍ਹਾ ਬੱਚੇ ਕੰਮ ਕਰ ਰਹੇ ਆ। ਸਮਾਰਟ ਸਕੂਲ ਆ ਜੀ ਤੇ ਬੱਚਿਆਂ ਕੋਲ ਵੇਟਰਾਂ ਦਾ ਕੰਮ ਲਿਆ ਜਾ ਰਿਹਾ। ਸਰਕਾਰੀ ਸਮਾਰਟ ਸਕੂਲ ਸ਼੍ਰੀ ਗੋਇੰਦਵਾਲ ਸਾਹਿਬ ਜੀ, ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬੱਚਿਆਂ ਕੋਲੋਂ ਵੇਟਰ ਦਾ ਕੰਮ ਲਿਆ ਜਾ ਰਿਹਾ ਤੇ ਮੌਕੇ ਤੇ ਹੀ ਪਹੁੰਚੇ ਹਾਂ ਸਾਰੀ ਸਮੁੱਚੀ ਪ੍ਰੈਸ ਟੀਮ ਸ੍ਰੀ ਗੋਇੰਦਵਾਲ ਸਾਹਿਬ।
ਉਦਘਾਟਨ ਕਰ ਰਿਹਾ ਹੈਗਾ ਬੱਚੇ।
ਬੱਚਿਆਂ ਕੋਲ ਭਾਜੀ ਕੱਲ੍ਹ ਹੀ ਕੰਮ ਲਿਆ ਜਾ ਰਿਹਾ। ਬੱਚੇ ਲੋਕੀ ਮਾਂ ਪਿਓ ਪੜ੍ਹਾਉਣ ਨੂੰ ਭੇਜਦੇ ਕਿ ਇੱਥੇ ਵੇਟਰਾਂ ਦਾ ਕੰਮ ਲਿਆ ਜਾ ਰਿਹਾ ਉਹਨਾਂ ਕੋਲ?
ਇਹ ਨਹੀਂ ਉੱਥੇ ਜਾਣ ਡਿਆ ਭਾਜੀ, ਅਸੀਂ ਜਾਣ ਡਏ।
ਮੈਂ ਤੇ ਰਾਹ 'ਚ ਰੋਕਿਆ ਹੈ ਭੈਣ ਜੀ।
ਹਾਂਜੀ, ਉਹ ਉਹਦਾ ਇੱਥੋਂ ਅਸੀਂ ਫੜਨ ਡਏ ਸੀਗੇ, ਗਾੜੀ ਤਾਂ ਅਸੀਂ ਜਾਣ ਡਏ।
ਇਹ ਚੰਗੀ ਗੱਲ ਨਹੀਂ ਹੈਗੀ ਵੈਸੇ।
ਗਾੜੀ ਤਾਂ ਅਸੀਂ ਆਪ ਜਾਣ ਡਏ ਹਾਂ।
ਹਾਂ।
ਅਸੀਂ ਤੇ ਆਪ ਜਾਣ ਡਏ।
ਆਹ ਦੇਖੋ ਜੀ, ਬੱਚਿਆਂ ਦੀ ਪੜ੍ਹਾਈ ਛੁਡਾ ਕੇ ਤੇ ਸਮਾਗਮ ਦੇ ਵਿੱਚ ਬਿਠਾਇਆ ਗਿਆ ਆ। ਔਰ ਆਹ ਕਲਾਸ ਵੀ ਜਿਹੜੀ ਹੈ ਟੀਚਰ ਨਹੀਂ ਕੋਈ ਹੈਗਾ। ਅਸੀਂ ਇਹ ਨੈਗੇਟਿਵ ਪੱਖ ਨਹੀਂ ਵਿਖਾਉਣ ਆਏ, ਕਈਆਂ ਕਲਾਸਾਂ 'ਚ ਟੀਚਰ ਵੀ ਹੈਗੇ ਆ, ਪਰ ਜਿਹੜਾ ਇੱਥੇ ਬੱਚਿਆਂ ਕੋਲ ਵੇਟਰ ਦਾ ਕੰਮ ਲਿਆ ਜਾ ਰਿਹਾ ਉਹਦੀ ਅਸੀਂ ਨਿੰਦਿਆ ਕਰਦੇ ਆ। ਆਹ ਵੀ ਕਲਾਸਰੂਮ ਖਾਲੀ ਹੈ ਜੀ, ਠੀਕ ਹੈ, ਆਹ ਵੇਖ ਲਓ ਜੀ, ਇਹ ਵੀ ਖਾਲੀ ਹੈ ਔਰ ਇਹ ਵੀ ਖਾਲੀ ਹੈ, ਬੈਗ ਹੀ ਪਏ ਬੱਚਿਆਂ ਦੇ।
ਸਾਨੂੰ ਦੋਸ਼ ਨਹੀਂ ਲਾਇਆ ਜੇ ਅਸੀਂ ਆਏ ਆ, ਫਿਰ ਜਦੋਂ ਤੁਸੀਂ ਆ ਜਾਂਦੇ ਆ, ਮੈਂ ਵੀ ਇਹਨਾਂ ਦੇ ਰੌਣਕ ਮੇਲਾ ਕਰ ਲਿਆ ਕਰੋ, ਹੱਸ ਕੇ ਜਾਇਆ ਕਰੋ, ਦੇਖ ਕੇ ਕਰੋ ਕਿ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ।
ਔਰ ਆਹ ਵੀ ਕਲਾਸ ਜੀ।
ਸਾਡੀ ਇਸ ਵੇਲੇ ਸਭ ਤੋਂ ਵੱਡੀ ਲੋੜ ਇਹ ਹੈ ਕਿ ਜਿੱਥੇ ਕਿਤੇ ਕੱਚਾ ਥਾਂ ਵਾ, ਜਿੱਥੇ ਤੁਸੀਂ ਘਾਹ ਵਗੈਰਾ ਨਹੀਂ ਲਾਉਣਾ ਚਾਹੁੰਦੇ,
ਆਹ ਦੇਖੋ ਜੀ।
ਕੰਮ ਜਿਹੜਾ ਉਹ ਬਣਾਇਆ ਵਾ, ਉੱਥੇ ਲੌਕਿੰਗ ਟਾਈ ਲੱਗਣੀ ਆ।
ਆਜੋ, ਉੱਥੇ ਬੈਠੋ ਚੱਲ ਕੇ।
ਉਹ ਨਹੀਂ ਭਾਜੀ, ਅੱਗੋਂ ਬੱਚੇ ਇੱਥੇ ਬੋਲਦੇ ਨਹੀਂ ਸਾਨੂੰ ਤੇ।
ਤੇ ਮੈਂ ਢਿੱਲੋਂ ਸਾਹਿਬ ਨੂੰ ਵੀ ਕਿਹਾ ਸੀਗਾ, ਇਹਨਾਂ ਨੇ ਮੇਰੀ ਗੱਲ ਪਹੁੰਚਾਈ ਆ, ਨਿਰਮਲ ਸਿੰਘ ਜੀ ਢੋਡੀ ਸਾਹਿਬ ਨੂੰ ਵੀ ਕਿਹਾ। ਤੇ।